ਅੱਜ ਦੇ ਵਿੱਚ ਗੜੁੱਚ ਅਣਪਛਾਤੇ ਨੌਜਵਾਨ ਨੇ ਬੇਕਸੂਰ ਸਰਕਾਰੀ ਕਰਮਚਾਰੀ ਦੀ ਜਾਨ ਲੈ ਲਈ। ਤੇ ਉਧਰ ਪੁੱਤਰ ਨੂੰ ਜ਼ਖਮੀ ਕਰ ਦਿੱਤਾ। ਤਦੇ ਰਾਤ ਬਟਾਲਾ ਦੇ ਬਸੰਤ ਵਿਹਾਰ ਕਲੋਨੀ ਦਾ ਇਹ ਮਾਮਲਾ ਜਿੱਥੇ ਸਸਨੀ ਫੈਲ ਗਈ ਹੈ। ਤਦ ਦੱਸਿਆ ਜਾ ਰਿਹਾ ਹੈ ਕਿ ਦੇ ਸ਼ਾਮ ਗੋਰਖਨਾਥ ਨਾਮਕ ਨੌਜਵਾਨ ਆਪਣੇ ਆਟੋ ਤੇ ਬਸੰਤ ਵਿਹਾਰ ਚ ਆਪਣੇ ਘਰ ਵਾਪਸ ਜਾ ਰਿਹਾ ਸੀ। ਸੁਨਸਾਨ ਕੱਚੀ ਗਲੀ ਦੇ ਵਿੱਚੋਂ ਜਦੋਂ ਆਪਣੇ ਆਟੋ ਤੇ ਨਿਕਲ ਰਿਹਾ ਸੀ ਤਾਂ ਹਨੇਰੇ ਦੇ ਵਿੱਚ ਰਸਤੇ ਤੇ ਸਵਿਫਟ ਗੱਡੀ ਖੜੀ ਨਜ਼ਰ ਆਈ। ਉਸਨੇ ਗੱਡੀ ਸਵਾਰ ਕੋਲੋਂ ਰਸਤਾ ਮੰਗਿਆ। ਉਕਤ ਗੱਡੀ ਦੇ ਵਿੱਚ ਸਵਾਰਨ ਪਛਾਤੇ ਨੌਜਵਾਨ ਅਤੇ ਲੜਕੀ ਨੇ ਗੋਰਖਨਾਥ ਨਾਲ ਝਗੜਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਉਕਤ ਗੱਡੀ ਸਵਾਰ ਨੌਜਵਾਨ ਨੇ ਬੇਜ਼ਬਾਨਦਨਾ ਗੋਰਖ ਤੇ ਹਮਲਾ ਕੀਤਾ ਹੈ ਤੇ ਹਮਨੇ ਵਾਲੀ ਜਗਾ ਤੋਂ ਕੁਝ ਹੀ ਫੁੱਟ ਦੀ ਦੂਰੀ ਤੇ ਉਸਦੇ ਘਰੋਂ ਆਵਾਜ਼ਾਂ ਸੁਣ ਕੇ ਮਾਤਾ ਪਿਤਾ ਪੱਜੇ ਆਏ ਨੇ ਪਿਤਾ ਜੋ ਕਿ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਕਿ ਪੋਲੀਟੈਕਨੀਕਲ ਕਾਲਜ ਦੇ ਵਿੱਚ ਅੰਮ੍ਰਿਤਸਰ ਦੇ ਕਰਮਚਾਰੀ ਸੰਤ ਝਗੜਾ ਛੁਡਵਾਉਣ ਆਇਆ ਤਾਉਕਤ ਗੱਡੀ ਸਵਾਰ ਨੌਜਵਾਨ ਨੇ ਰਾਜਕੁਮਾਰ ਉਸਦੇ ਪਿਤਾ ਤੇ ਹੀ ਹਮਲਾ ਕਰ ਦਿੱਤਾ ਵੇਸਬੋਲ ਦੇ ਨਾਲ ਵਾਰ ਕੀਤੇ ਨੇ ਖੁਦ ਗੱਡੀ ਲੈ ਕੇ ਫਰਾਰ ਹੋ ਗਿਆ ਤੇ ਸਾਮਲੇ ਦੇ ਵਿੱਚ ਰਾਜਕੁਮਾਰ ਦੀ ਮੌਤ ਹੋਈ ਹੈ ਤੇ ਗੋਰਖਨਾਥ ਜ਼ਖਮੀ ਦੱਸਿਆ ਜਾ ਰਿਹਾ ਉਹਦੇ ਡੀਐਸਪੀ ਸੰਜੀਵ ਕੁਮਾਰ ਤੇ ਐਸਐਚਓ ਨਰਮਲ ਸਿੰਘ ਦੇ ਵੱਲੋਂ ਵਾਰਦਾਤ ਦੀ ਜਾਣਕਾਰੀ ਮਿਲਦਿਆਂ ਹੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਨੌਜਵਾਨ ਨੂੰ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਨਾ ਮੇਟੀ ਆਪਣੀ ਮੇਰਾ ਨਾ ਗੋ ਰਖਣਾ ਪਾਜੀ ਕੀ ਗੱਲ ਕੀ ਹੋਈ ਜੀ ਸਾਰੀ ਕੀ ਗੱਲ ਪਾਜੀ ਕੁਛ ਵੀ ਨਹੀਂ ਹੋਈ ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰੋਂ ਡਿਆ ਹਾਂ ਡੈਡੀ ਕਹਿੰਦੇ ਮੈਂ ਠੀਕ ਨਹੀਂ ਆ ਗਾ ਦਵਾਈ ਲਿਆ ਦੋ ਬਸ ਇੱਥੇ ਖਲੋਤੇ ਗੱਡੀ ਲਾ ਕੇ ਕੁੜੀ ਤੇ ਮੁੰਡਾ ਹੀ ਵਿੱਚ ਬਸ ਮੈਂ ਸਾਈਡ ਤੋਂ ਆਟੋ ਕੱਢ ਲਗਾ ਉਹਨੇ ਗੱਡੀ ਪਿਛਾਂ ਕਰ ਦਿੱਤੀ ਆ ਮੈਂ ਕਿਹਾ ਯਾਰ ਉਸਤਾਦ ਵੀ ਇਹ ਤੂੰ ਆਟੋ ਪਾੰਦੇ ਲੱਗਾ ਮੇਰਾ ਨਾਲ ਹੀ ਪਿੱਛੇ ਦੇ ਵੇਖ ਬਸ ਇੰਨੇ ਨੂੰ ਬੈਸਣ ਲੱਗ ਪੀ ਕੁੜੀ ਤੇ ਮੁੰਡਾ ਮੇਰੇ ਨਾਲ ਮੈਂ ਥੱਲੇ ਉਤਰ ਕੇ ਮੈਂ ਤੈਨੂੰ ਬੈਸਣ ਦੀ ਨਹੀਂ ਮੇਰਾ ਨਾਲ ਲੋਡ ਮੈਂ ਗੱਡੀ ਦਾ ਨੰਬਰ ਮੈਂ ਕਿਹਾ ਚਲ ਤੂੰ ਗੱਡੀ ਬ ਉਮਰ ਦੇ ਬਾ ਡੈਡੀ ਨੂੰ ਫੋਨ ਕੀਤਾ ਮੈਂ ਜਨਾਨੀ ਮੇਰੇ ਦਿਵਾਲੇ ਹੋ ਜਾਂਦੀ ਜਨਾਨੀ ਅੱਗੋਂ ਆਉਂ ਜਾਂਦੀ ਬੰਦਾ ਤਾਂ ਹੁੰਦਾ ਹੀ ਨਹੀਂ ਜਨਾਨੀ ਮੇਰੇ ਅੱਗੇ ਹੋਈ ਜਾਵੇ ਡੈਡੀ ਕਾਂ ਮੈਂ ਡੈਡੀ ਨੂੰ ਫੋਨ ਕੀਤਾ ਪਰ ਜਦੋਂ ਡੈਡੀ ਆਏ ਨੇ ਮੈਂ ਡੈਡੀ ਵਾਲੇ ਵੇਖਣ ਡਿਆ ਉਹਨੇ ਪਿੱਛੇ ਬੈਸਬਾਲ ਮਾਰਨੇ ਸ਼ੁਰੂ ਕਰਦੇ ਤੇ ਡੈਡੀ ਜੀ ਦਿਮਾਗੇ ਡਰਨੇ ਹੋ ਗਏ ਕਿ ਬਾਵਾ ਕਿਤੇ ਕੋ ਮਾਰਿਆ ਉਹਨੇ ਬੈਸਬਾਲ ਬੰਦੇ ਡੈਡੀ ਦੇਖ ਤੇ ਬੰਦੇ ਉੱਥੇ ਹੀ ਕਿਹੜਾ ਲੜਕੀ ਦਾ ਲੜਕਾ ਸੀ ਉਹ ਕਿੰਨੀ ਕੁ ਉਮਰ ਦੇ ਜਾਂਦਾ ਜੇ ਇਹ ਲੜਕਾ ਜਿਹੜਾ ਹੋਣਾ ਉਹ ਲੜਕੀ ਆ ਗਈ ਕੋਈ 27-28 ਸਾਲ ਦੀ ਇਹ ਲੜਕਾ ਕੋਈ 32-33 ਸਾਲ ਤੁਹਾਡੇ ਵੀ ਬੈਸਬਾਲ ਸੀ ਅਣਜ ਨੇ ਨਹੀਂ ਜਾਣ ਜਾਣਦੇ ਨਹੀਂ ਹੋ ਤੁਹਾਡੇ ਵੀ بیسਬਲ ਮਾਰਿਆ ਮੇਰੇ ਵੀ ਪਹਿਲਾਂ 10 ਬੋਲ ਮੇਰੇ ਲੱਗੇ ਆ ਹਾਂ ਡੈਡੀ ਗਾਹੋਂ ਕੇ ਬਚਾਉਣ ਲੱਗੇ ਮੈਨੂੰ ਉਹਨਾਂ ਦੇ ਵਾਦੀ ਹਾਂ ਫਿਰ ਉਹਨੇ ਸਿੱਧਾ ਡਾਡੀ ਦੇ ਮਾਰਿਆ ਨੂੰ ਪਤਾ ਲੱਗਾ ਉਹ ਮੁੰਡੇ ਨੂੰ ਫੋਨ ਕੀਤਾ ਗੁਰਖ ਮਨਾ ਗੋਰਖਾ ਉਹਦਾ ਉਹ ਆਪਣੇ ਘਰ ਚ ਲਾ ਹਿੱਥੇ ਘਰ ਸਾਹਮਣੇ ਆ ਇੱਥੇ ਗੱਡੀ ਕੋਈ ਲੱਗੀ ਸੀ ਉਹਦਾ ਦੱਸਣ ਰਹਦਾ ਇਹ ਪੂ ਗੱਡੀ ਚ ਮੁੰਡਾ ਇੱਕ ਬੈਠਾ ਨੌਜਵਾਨ ਤੇ ਨਾਲ ਲੜਕੀ ਬਿਠੀ ਉਹ ਜਦੋਂ ਉਹਨੂੰ ਕਿਹਾ ਕਿ ਮੈਂ ਆਪਣੇ ਘਰ ਜਾਣਾ ਤੇ ਉਹ ਥੋੜੀ ਗੱਡੀ ਸਾਈਡ ਤੇ ਕਰ ਉਹਨਾਂ ਤੂੰ ਤੂੰ ਮੈਂ ਵਾਂ ਕਹਤੀ ਆ ਤੂੰ ਤੂੰ ਮੈਂ ਮੈਂ ਕਰਨ ਦੇ ਦਰਾਂ ਨੂੰ ਤੇ ਮੰਡੇ ਦੇ ਸੱਚ ਪਹਿਲਾਂ ਬੇਸਮਾਲ ਮਾਰਿਆ ਜਦੋਂ ਬੇਸਮਾਲ ਉਹਦੇ ਸੱਚੇ ਮਾਰਿਆ ਉਹਦਾ ਡੈਡੀ ਵੀ ਉਥੋਂ ਮੁੰਡੇ ਨੂੰ ਹਟਾਇਆ ਘਰੋਂ ਜਦੋਂ ਉਹਦਾ ਡੈਡੀ ਆ ਉਹਦੇ ਸੱਚੇ ਨੂੰ ਬੇਸਮਾਲ ਮਾਰਿਆ ਤੇ ਉਹ ਮੌਕੇ ਦੀ ਮੌਤ ਹੋ ਗਈ ਜੀ ਮੁੰਡੇ ਦਾ ਕੀ ਨਾਮ ਸੀ ਮੁੰਡੇ ਜਿਹਦੀ ਜਿਹਦੀ ਮੌਤ ਹੋਈ ਆ ਉਹ ਰਾਜਕੁਮਾਰ ਆ ਉਹ ਗਵਰਨਮੈਂਟ ਪੋਲੀਟੈਕਨੀਕਲ ਜੋ ਸਰਪਮਪਲਾਈ ਦਾ ਉਥੇ ਅੰਮ੍ਰਿਤਸਰ ਵਿਖੇ ਉਹ ਕੱਤੇ ਆ ਰਿਹਾ ਸੀ ਉਹ ਆਪਣੇ ਉਹ ਟੋਏ ਆਟੋ ਤੇ ਲਿਆ ਕੇ ਨੂੰ ਨਹੀਂ ਉਹ ਆਪਣੇ ਘਰ ਇੱਥੇ ਘਰ ਸੀ ਘਰ ਸੀ ਜਦੋਂ ਉਹ ਸੱਚ ਬੇਸਮਾਲ ਮਾਰਿਆ ਨਾ ਉਹਦੀਆਂ ਚੰਗਰਾਂ ਲਿਖ ਨੇ ਉੱਥੋਂ ਘਰੋਂ ਨੱਠੇ ਆਏ ਆ ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਮੁੰਡਾ ਉੱਥੇ ਡਿੱਗਾ ਸੀ ਉਹਨੂੰ ਪਿਓ ਉਹਦੇ ਵੇਖਣ ਗਿਆ ਮੁੰਡੇ ਤੋਂ ਉਹ ਸੱਚ ਉਹਦੇ ਚ ਬੇਸਮਾਲ ਮਾਰਿਆ ਉੱਥੇ ਮੌਕੇ ਤੇ ਮਰ ਗਿਆ ਪੰਜ ਸੱਤ ਕਿੰਨੇ ਵਜੇ ਦਾ ਵਾਕਿਆ ਹੈ ਇਹ ਮੈਂ ਕੱਲਾ ਘੰਟਾ ਗਿਆ ਅੰਦਾਜ਼ਾ ਗੱਡੀ ਵਾਲਾ ਫਿਰ ਮੁੱਕ ਤੇ ਫਰਾਰ ਹੋ ਗਿਆ ਉਹਨੂੰ ਮੁੱਕ ਤੇ ਫਰਾਰ ਹੋ ਗਿਆ ਉਹਨੂੰ ਗੱਡੀ ਤੇ ਉਹ ਨਾ ਫਰਾਰ ਹੋ ਗਿਆ ਹੁਣ ਇੱਥੇ ਪੁਲਿਸ ਆਈ ਹੈ ਗੱਡੀ ਕਿਹੜੀ ਅੰਦਾਜ਼ਾ ਹੈਗਾ ਉਹਦਾ ਨੰਬਰ ਨੋਟ ਕੀਤਾ ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ ਉਹ ਉਹਨੂੰ ਮੇਰੇ ਕਹਿ ਅਸਤੂ ਮੈਂ ਕਹੋ ਸਕਦਾ ਸਿਫਟ ਹੋਏ ਕੁਝ ਹੋਈ ਹੈ ਹਣਾ ਇਹ ਮਰਨ ਵਾਲੀ ਦੀ ਉਮਰ ਅੰਦਾਜ਼ਾ ਹੈਗੀ ਉਹਦੀ ਉਮਰ ਤਰਕੀਬੋਂ ਮੇਰੇ ਖਿਆਲ 50 55 ਕੇ ਸਾਲ 55 ਕਰੀਬ 7 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਆ ਕਨਵਾ ਰੋਡ ਤੇ ਪੁਲਟਾੜੀਆਂ ਵਾਲੇ ਤੋਂ ਥੋੜਾ ਕੋ ਅੱਗੇ ਕਲੋਨੀ ਆ ਖੱਬੇ ਹੱਥ ਉੱਥੇ ਇੱਕ ਬਜ਼ੁਰਗ ਦੀ ਡੈਥ ਹੋਈ ਆ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਜਿੱਥੇ ਕਿ ਚੜੜਾ ਆਇਆ ਸੀ ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਉਹਦਾ ਲੜਕਾ ਸੀ ਜਿਹੜੇ ਮਰਨ ਵਾਲੇ ਦਾ ਨਾਮ ਜੀ ਰਾਜਕੁਮਾਰ ਸਾਨੂੰ ਪੂਰਨ ਚੰਦ 54 ਸਾਲ ਦੀ ਕਰੀਬ ਉਮਰ ਹੈ ਇਹਨਾਂ ਦੀ ਉਹਨਾਂ ਦਾ ਬੇਟਾ ਗੁਰਖਨਾਥ ਉਹ ਈ ਰਿਕਸ਼ਾ ਚਲਾਉਂਦਾ ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ ਕਲੋਨੀ ਦਾ ਜਿਹੜਾ ਐਂਟਰੀ ਇੱਥੇ ਸੁਨਸਾਨ ਥੋੜਾ ਹੈਗਾ ਏਰੀਆ ਲਾਈਟ ਵਗੈਰਾ ਨਹੀਂ ਗਏ ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ ਕਿਸ ਤਰ੍ਹਾਂ ਐ ਤੇ ਇੱਥੇ ਕੀ ਕਰਦੇ ਹੋ ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ ਥੋੜੀ ਉਹਨਾਂ ਦੀ ਆਪਸ ਵਿੱਚ ਗੱਲਬਾਤ ਚੱਲੀ ਹੈ ਉੱਥੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ ਇਨਾਂ ਦਾ ਘਰ ਲੱਗ ਗਈ ਹੈ ਇੱਥੋਂ ਕਰੀਬ ਜਿੱਥੇ ਮੌਕਾ ਹੋਇਆ ਉੱਥੋਂ ਕਰੀਬ 1.5 200 ਮੀਟਰ ਹੈ ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ ਇਸੇ ਦੌਰਾਨ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ بیسਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਉਹਦਾ ਸਿਰ ਤੇ ਹਿੱਟ ਕੀਤਾ ਬਜ਼ੁਰਗ ਉੱਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਇੱਥੋਂ ਭੱਜ ਗਿਆ ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਆ ਜੀ ਤੇ ਲੜਕੇ ਜਿਹੜਾ ਗੁਰਕਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਯਾਰ ਦਿੱਤੀਆਂ ਬਾਕੀ ਡਿਟੇਲਸ ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟ੍ਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜਾਂਗੇ